ਮੈਂ A S Jasvir Singh, S S F force ਬਵੰਜਾ ਅੱਠ ਸੌ ਚਾਰ। ਇੱਕ ਸੌ ਬਾਰਾਂ ਤੋਂ ਜਦੋਂ ਵੀ ਸਾਨੂੰ ਕੋਈ ਐਕਸੀਡੈਂਟ ਦੀ ਕਾਲ ਆਉਂਦੀ ਆ, ਅਸੀਂ ਦੋ ਚਾਰ ਮਿੰਟ ਵਿੱਚ ਤੁਰੰਤ ਉੱਥੇ ਐਕਸੀਡੈਂਟ ਵਾਲੀ ਜਗ੍ਹਾ ਤੇ ਪਹੁੰਚਦੇ ਹਾਂ।
ਸਾਨੂੰ ਇਸ ਗੱਡੀ ਵਿੱਚ ਮੈਡੀਕਲ ਕਿੱਟ ਦਿੱਤੀ ਗਈ ਹੈ, ਜਿਸ ਦੇ ਵਿੱਚ ਡੈਟੋਲ, ਬੀਟਾਡੀਨ, ਟੇਪ, ਪੱਟੀਆਂ, ਬੈਂਡੇਜ, ਸੀਜ਼ਰ ਆਦਿ ਕੁਝ ਦਿੱਤਾ ਗਿਆ ਹੈ, ਜਿਹਦੇ ਨਾਲ ਅਸੀਂ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦਿੰਦੇ ਹਾਂ।
ਮੇਰਾ ਨਾਮ ਕਾਂਸਟੇਬਲ ਅਨਮੋਲ ਸ਼ਰਮਾ ਹੈ। ਮੈਂ ਐਸਐਸਐਫ ਵਿੱਚ ਤੈਨਾਤ ਹਾਂ। ਸਾਨੂੰ ਵਾਇਰਲੈਸ ਦੇ ਥਰੂ ਜਾਂ ਫੋਨ ਦੇ ਥਰੂ ਜਦੋਂ ਵੀ ਇਤਲਾਹ ਮਿਲਦੀ ਹੈ, ਅਸੀਂ ਜ਼ਖਮੀ ਦੀ ਹੈਲਪ ਕਰਦੇ ਹਾਂ। ਸਾਨੂੰ ਹੁਣ ਟੈਬ ਪ੍ਰੋਵਾਈਡ ਕੀਤੇ ਗਏ ਹਨ, ਜਿਸ ਦੇ ਥਰੂ ਅਸੀਂ ਜ਼ਖਮੀ ਕੋਲ ਜਲਦੀ ਤੋਂ ਜਲਦੀ ਪਹੁੰਚ ਕੇ ਉਸ ਦੀ ਮਦਦ ਕਰਦੇ ਹਾਂ।
SSF ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF.